ਗੁੱਡ ਮਾਰਨਿੰਗ ਫਰੈਂਡਸ, ਇਹ ਵੀਡੀਓ ਹੈ ਜੀ ਮੰਡੇ ਦੀ, ਯਾਨੀ ਕਿ ਅੱਠ ਜੁਲਾਈ ਦੀ। ਏਕਨ ਚਲਾ ਗਿਆ ਸਕੂਲ ਤੇ ਅਸੀਂ ਵੀਡੀਓ ਸ਼ੂਟ ਨਹੀਂ ਕਰ ਸਕੇ ਕਿਉਂਕਿ ਥੋੜਾ ਜਿਹਾ ਲੇਟ ਹੋ ਗਏ ਸੀ, ਫਿਰ ਜਲਦੀ ਜਲਦੀ ਦੇ ਵਿੱਚ ਉਹਨੂੰ ਸਕੂਲ ਭੇਜਤਾ। ਤੇ ਲੋ ਜੀ, ਹੁਣ ਜ਼ੈਨੂ ਦੀ ਵਾਰੀ। ਜ਼ੈਨੂ ਉੱਠ ਗਏ? ਗੁੱਡ ਮਾਰਨਿੰਗ। ਸਕੂਲ ਜਾਓਗੇ ਅੱਜ? ਹਾਂਜੀ।
Yes, yes.
ਕੀ ਲੈ ਕੇ ਜਾਓਗੇ ਸਕੂਲ? ਕੀ ਲੈ ਕੇ ਜਾਓਗੇ? ਮੈਂਗੋ। ਹੋਰ ਕੀ ਲੈ ਕੇ ਜਾਓਗੇ? ਆਲੂ ਵਾਲੀ ਲੋਤੀ? ਕੀ ਲੈ ਕੇ ਜਾਓਗੇ?
Smiley.
Smiley.
Smiley, yeah.
Okay, ਚਲੋ ਫਿਰ ਉੱਠੋ, ਬ੍ਰਸ਼ ਕਰੀਏ ਹੁਣ ਆਪਾਂ। ਬ੍ਰਸ਼ ਕਰੋ, ਬ੍ਰਸ਼ ਸਵੇਰੇ ਸਵੇਰੇ। ਲਓ ਜੀ, ਬੜੀ ਮੁਸ਼ਕਿਲ ਨਾਲ ਜ਼ੈਨੂ ਨੂੰ ਉਠਾਇਆ, ਫਿਰ ਚਲੋ ਉਹਨੂੰ ਨਵਾਤਾ ਸੀ ਇਹਨਾਂ ਨੇ। ਉਸ ਤੋਂ ਬਾਅਦ ਮੈਂ ਇਹਨੂੰ ਤਿਆਰ ਕਰਨ ਲੱਗ ਗਈ। ਉਹ ਐਦਾਂ ਹੋ ਗਿਆ ਵੀ ਛੁੱਟੀਆਂ ਦੇ ਵਿੱਚ ਬੱਚੇ ਆਰਾਮ ਨਾਲ ਉੱਠਦੇ ਸੀ ਤੇ ਹੁਣ ਸਕੂਲ ਲੱਗਣ ਲੱਗ ਗਏ, ਤਾਂ ਕਰਕੇ ਹੁਣ ਉਹਨਾਂ ਨੂੰ ਜਲਦੀ ਉੱਠਣਾ ਪੈਂਦਾ ਗਾ ਤੇ ਬਹੁਤ ਮੁਸ਼ਕਿਲ ਨਾਲ ਉਠਾਉਣਾ ਪੈਂਦਾ ਉਹਨਾਂ ਨੂੰ। ਤੇ ਮੈਂ ਤਿਆਰ ਕਰ ਰਹੀ ਹਾਂ ਜੀ ਜ਼ੈਨੂ ਨੂੰ ਤੇ ਉਧਰ ਦੂਜੀ ਸਾਈਡ ਪ੍ਰੀਤ ਵੀ ਆਪਣਾ ਤਿਆਰ ਹੋ ਰਹੇ ਨੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਪ੍ਰੀਤ ਆਪਣੇ ਨਾਲ ਲੈ ਕੇ ਜਾਂਦੇ ਨੇ ਇਹਨੂੰ, ਸਕੂਲ ਛੱਡ ਕੇ ਫਿਰ ਆਪਣਾ ਦਫ਼ਤਰ ਜਾਂਦੇ ਨੇ ਤੇ ਬਾਅਦ ਵਿੱਚ ਬਾਰਾਂ ਕੁ ਵਜੇ ਤੱਕ ਮੈਂ ਇਹਨੂੰ ਲੈ ਕੇ ਆਉਂਦੀ ਹੈਗੀ। ਤੇ ਲੋ ਜੀ, ਅਸੀਂ ਫਿਰ ਇਹਨਾਂ ਨੂੰ ਕਹਿ ਰਹੇ ਹਾਂਗੇ ਵੀ ਡੋ ਡੋ ਅਸੀਂ ਜਲਦੀ ਤਿਆਰ ਹੋ ਗਏ। ਤੇ ਸਕੂਲ ਥੋੜਾ ਜਿਹਾ ਦੂਰ ਪੈ ਜਾਂਦਾ ਗਾ, ਤਾਂ ਕਰਕੇ ਪ੍ਰੀਤ ਨੂੰ ਵੀ ਐਦਾਂ ਹੁੰਦਾ ਵੀ ਜੇ ਗੱਡੀ ਲੈ ਕੇ ਜਾਵਾਂਗੇ ਥੋੜਾ ਜਿਹਾ ਚਲੋ ਬੱਚਾ ਵੀ ਸੇਫ ਰਹਿੰਦਾ ਹਨਾ। ਸਵੇਰੇ ਸਵੇਰੇ ਕਈ ਵਾਰ ਗੱਡੀ ਵੀ ਤੇਜ਼ ਚਲਾਉਣੀ ਪੈ ਜਾਂਦੀ ਹੈਗੀ, ਕਿਉਂਕਿ ਲੇਟ ਤਾਂ ਤਕਰੀਬਨ ਹੋ ਹੀ ਜਾਂਦਾ ਬੱਚਾ। ਪਹਿਲਾਂ ਤਾਂ ਇਹ ਉੱਠਣ ਦੇ ਵਿੱਚ ਹੀ ਨਹੀਂ ਆਉਂਦਾ ਹੈਗਾ, ਫਿਰ ਬਾਅਦ ਵਿੱਚ ਮੰਮਾ ਇਹ, ਮੰਮਾ ਵੋ, ਬਸ ਐਵੇਂ ਕਰਕੇ। ਚਲੋ ਜੀ, ਫਿਰ ਜ਼ੈਨੂ ਦਾ ਟਾਈਮ ਹੋ ਗਿਆ ਸੀ, ਜ਼ੈਨੂ ਚਲਾ ਗਿਆ ਸਕੂਲ। ਬਸ ਫਿਰ ਮੈਂ ਜ਼ੈਨੂ ਨੂੰ ਸਕੂਲ ਭੇਜਣ ਤੋਂ ਬਾਅਦ ਕੋਈ ਵੀ ਵੀਡੀਓ ਸ਼ੂਟ ਨਹੀਂ ਕੀਤੀ ਹੈਗੀ, ਕਿਉਂਕਿ ਮੈਂ ਫਟਾਫਟ ਆਪਣੇ ਸਾਰੇ ਕੰਮਕਾਰ ਕਰਨ ਲੱਗ ਗਈ ਸੀ। ਫਿਰ ਉਦੋਂ ਬਾਅਦ ਜ਼ੈਨੂ ਨੂੰ ਵੀ ਲੈ ਆਈ ਸੀ ਮੈਂ, ਏਕਨ ਵੀ ਆ ਗਿਆ ਸੀ ਸਕੂਲ ਤੋਂ। ਏਕਨ ਚੱਲਿਆ ਟਿਊਸ਼ਨ, ਏਕਨ ਚੱਲਿਆ ਟਿਊਸ਼ਨ। ਆਏ ਹਾਏ, ਫੜੀ। ਲਓ ਜੀ, ਫਿਰ ਏਕਨ ਚਲਾ ਗਿਆ ਸੀ ਟਿਊਸ਼ਨ ਤੇ ਉਦੋਂ ਬਾਅਦ ਇਹਨੂੰ ਟਿਊਸ਼ਨ ਭੇਜ ਕੇ ਅਸੀਂ ਨੇ ਮਾਰਕੀਟ ਜਾਣਾ ਸੀ, ਕਿਉਂਕਿ ਮੇਰੇ ਮੰਮੀ ਆਏ ਹੋਏ ਸੀ। ਉਹ ਕਹਿ ਰਹੇ ਸੀ ਵੀ ਚਲੋ ਆਪਾਂ ਮਾਰਕੀਟ ਚੱਲ ਕੇ ਆਈਏ। ਤੇ ਅਸੀਂ ਪ੍ਰੀਤ ਦੀ ਵੀ ਵੇਟ ਨਹੀਂ ਕੀਤੀ ਤੇ ਅਸੀਂ ਚਲੇ ਗਏ ਮਾਰਕੀਟ। ਹਾਂਜੀ, ਅਸੀਂ ਆਏ ਸੀ ਮਾਰਕੀਟ ਕੌਣ ਕੌਣ?
ਇਹ ਆਏ ਸੀ ਮਾਰਕੀਟ ਕੱਲੇ ਕੱਲੇ, ਠੀਕ ਹੈ ਜੀ। ਇਹ ਮੈਂ ਮੈਂ ਦਫ਼ਤਰ ਸੀਗਾ ਤੇ ਇਹ ਮੈਨੂੰ ਛੱਡ ਕੇ ਆ ਗਏ, ਇਹਨਾਂ ਨੇ ਮੇਰੀ ਵੇਟ ਵੀ ਨਹੀਂ ਕੀਤੀ ਹੈਗੀ, ਠੀਕ ਹੈ। ਫੇਰ ਫਿਰ ਐ ਤਾਂ ਫਿਰ ਪ੍ਰਮਾਤਮਾ ਇਨਸਾਫ ਕਰਦਾ, ਫਿਰ ਕਹਿੰਦੇ ਹਾਏ ਗਰਮੀ, ਹਾਏ ਗਰਮੀ, ਹਾਏ ਗਰਮੀ, ਸਾਨੂੰ ਲੈਣ ਆਇਓ ਗੱਡੀ 'ਚ, ਈ ਰਿਕਸ਼ਾ ਚੜ੍ਹ ਕੇ ਆਏ। ਦੱਸੋ,
ਸਾਨੂੰ ਇਹ ਸੀ ਵੀ ਚਲੋ ਤੁਸੀਂ ਯਾਰ ਘੱਟ ਰੋਕ ਦਿਓਗੇ ਗੱਡੀ, ਉਹ ਖੜ ਜੋ ਉੱਥੇ ਰੋਕੂ ਉੱਥੇ ਰੋਕੂ। ਹੁਣ ਅਸੀਂ ਆਏ ਸੀ ਰਿਕਸ਼ਾ ਦੇ ਵਿੱਚ, ਆਪਣਾ ਪੈਦਲ ਘੁੰਮ ਕੇ ਚਲੋ ਲੈ ਲਿਆ ਜੋ ਲੈਣਾ ਸੀ, ਹਨਾ। ਗਰਮੀ ਵਾਕਈ ਬਹੁਤ ਜ਼ਿਆਦਾ ਆ ਗਰਮੀ ਤਾਂ।
ਗਰਮੀ ਬਹੁਤ ਜ਼ਿਆਦਾ।
ਹਾਂਜੀ,
ਇਹਨਾਂ ਨੂੰ ਮੈਂ ਇਸੇ ਕਰਕੇ ਕਹਿਣਾ ਹੁੰਦਾ ਕਿ ਤੁਸੀਂ ਅਵੋਇਡ ਕਰਿਆ ਕਰੋ ਏਦਾਂ ਜਾਣਾ, ਪਰ
ਫਸਟ ਟਾਈਮ ਆਏ ਆ, ਫਸਟ ਟਾਈਮ। ਸਗੋਂ ਦੁਕਾਨਦਾਰ ਵੀ ਪੁੱਛ ਰਹੇ ਸੀ ਵੀ ਅੱਜ ਵੀਰ ਜੀ ਕਿੱਥੇ ਨੇ, ਅੱਜ ਤੁਸੀਂ ਇਕੱਲੇ ਫਿਰਦੇ ਹੋਗੇ। ਸਾਰਿਆਂ ਨੇ ਪੁੱਛਿਆ ਵੀ ਅੱਜ ਉਹ ਕਿੱਥੇ ਨੇ।
ਤੁਸੀਂ
ਅਸੀਂ ਆਖਿਆ ਵੀ ਅੱਜ ਅਸੀਂ ਉਹਨਾਂ ਦੀ ਵੇਟ ਨਹੀਂ ਕੀਤੀ, ਅਸੀਂ ਇਕੱਲੇ ਭੱਜੇ ਆਏ।
ਵੀਰ ਜੀ ਕਿੱਥੇ ਨੇ, ਤੁਸੀਂ ਤਿੰਨ ਜਣੇ ਇਕੱਲੇ।
ਨਹੀਂ ਵੀ ਮੈਂ ਤੁਹਾਡੇ ਬਿਨਾਂ ਨਹੀਂ ਨਾ ਜਾਂਦੀ ਮਾਰਕੀਟ, ਤਾਂ ਕਰਕੇ ਉਹ ਕਹਿ ਰਹੇ ਸੀ।
ਮੈਂ ਤਾਂ ਆਖਿਆ ਤੂੰ ਹੀ ਬੁਲਾਈ ਜਾਂਦਾ ਉਹ ਭਾਈ, ਇਹਨੂੰ ਕਿਹੜਾ ਪਤਾ ਤੇ ਵੀ ਜਾਣਦੇ ਨੇ।
ਨਹੀਂ ਜਾਣਦੇ ਨੇ, ਉਹ ਸਾਰੇ ਜਾਣਦੇ ਸੀ।
ਮੈਂ ਕਿਤੇ ਕਹਿੰਦਾ ਵੀ ਚੱਲ ਉਹੀ ਆਉਣਗੇ, ਆ ਜਾਣਗੇ ਦੁਕਾਨ ਤੇ, ਜੇ ਮੈਨੂੰ ਬੁਲਾਇਆ।
ਅੱਛਾ, ਨਹੀਂ ਨਹੀਂ, ਆਪਾਂ ਸਾਰਾ ਕੁਝ ਉਹਨਾਂ ਤੋਂ ਹੀ ਲੈਂਦੇ ਹਾਂ ਫਿਰ ਅਗਲਾ ਜਾਣਾ ਲੱਗ,
ਤੇ ਹੁਣ ਅਸੀਂ ਚੱਲੇ ਆਂ ਜੀ ਘਰ, ਕਿਉਂਕਿ ਥੱਕ ਗਏ।
ਥੱਕ ਗਏ।
ਮੈਂ ਵੀ ਸਵੇਰ ਦੇ ਗਿਆ ਹੋਇਆ ਤੇ ਹੁਣ ਜਾ ਕੇ ਘਰੇ ਪੀਵਾਂਗੇ ਗਰਮ ਗਰਮ ਚਾਹ ਕੜਾਕੇ ਵਾਲੀ।
ਕਿਉਂਕਿ ਗਰਮੀ ਨੂੰ ਗਰਮੀ ਹੀ ਮਾਰਦੀ ਹੈ, ਹਨਾ।
ਬਿਲਕੁਲ
ਨਿੰਬੂ ਪਾਣੀ ਤਾਂ ਪੀਣਾ ਨਹੀਂ ਹੈਗਾ, ਚਾਹ ਹੀ ਪੀਵਾਂਗੇ। ਚਲੋ ਠੀਕ ਹੈ ਜੀ, ਫਿਰ ਘਰ ਜਾ ਕੇ ਤੁਹਾਨੂੰ ਦਿਖਾਉਂਦੇ ਵੀ ਕੀ ਕੀ ਲੈ ਕੇ ਆਏ ਆ।
ਥੋੜਾ ਕੱਟਿਓ।
ਠੀਕ ਹੈ ਜੀ। ਇਹ ਹੈ ਜੀ ਲੱਕੜ ਮੰਡੀ, ਹਨਾ।
ਹਾਂ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਪਟਿਆਲੇ ਦੇ ਵਿੱਚ ਹਰੇਕ ਚੀਜ਼ ਦੀ ਇੱਕ ਸਪੈਸ਼ਲ ਮਾਰਕੀਟ ਆ, ਹਨਾ। ਤੇ ਇਹ ਜਿਵੇਂ ਚੂੜੀਆਂ ਵਾਲਾ ਬਾਜ਼ਾਰ, ਜੁੱਤੀਆਂ ਵਾਲਾ ਬਾਜ਼ਾਰ, ਹਨਾ, ਦਰਜੀਆਂ ਵਾਲੀ ਗਲੀ, ਠੀਕ ਹੈ। ਤੇ ਹੋਰ ਕਿਹੜਾ ਸੀ ਇੱਕ, ਭਾਂਡਿਆਂ ਵਾਲਾ ਬਾਜ਼ਾਰ, ਕੱਪੜਿਆਂ ਵਾਲਾ ਬਾਜ਼ਾਰ, ਹਨਾ, ਅਚਾਰ ਬਾਜ਼ਾਰ।
ਹੂੰ
ਉਦਾਂ ਹੀ ਇਹ ਹੈਗੀ ਹੈ ਜੀ ਲੱਕੜ ਮੰਡੀ। ਇੱਥੇ ਲੱਕੜ ਹੀ ਲੱਕੜ ਪਈ ਹੈ, ਭਾਂਤ ਭਾਂਤ ਦੀ ਲੱਕੜ ਕੱਢੀ ਹੋਈ ਵੀ ਹੈ। ਤੇ ਤੇ ਤੂੰ ਲੱਕੜ ਜੀ ਚੱਕ ਕੇ ਕਿੱਧਰ ਤੁਰੀ ਫਿਰਦੀ ਆ ਸੜਕ ਦੇ ਵਿਚਾਲੇ?
ਦਿਖਾਉਂਦੀ ਹੈ, ਕਹਿੰਦੀ ਲੱਕੜ ਹੁੰਦੀ।
ਉਹ ਭਰਾਵਾ ਪਰਾਂ ਆਇਆ, ਤੂੰ ਵੀ ਲੱਕੜ ਦਾ ਬਣਿਆ।
ਆ ਦੇਖੋ ਕਿੰਨੀਆਂ ਹੀ ਲੱਕੜਾਂ ਪਈਆਂ ਨੇ, ਇਹ ਲੱਕੜ ਮੰਡੀ ਹੈ।
ਲੱਕੜ ਮੰਡੀ ਤਾਂ ਹੈਗੀ ਆ, ਪਰ ਇਹ ਦੇਖੋ ਇੰਨੀ ਲੱਕੜ ਇੱਥੇ ਕੱਟ ਕੇ ਆਉਂਦੀ ਆ ਦਿਹਾੜੀ ਦੇ ਵਿੱਚ। ਕੱਲੇ ਇਹ ਪਟਿਆਲੇ ਦਾ ਹਾਲ ਆ, ਇੰਨੀ ਲੱਕੜ ਇੱਥੇ ਕੱਟ ਕੇ ਆਉਂਦੀ ਆ।
ਨਾਲ ਵੀ ਦਿਖਾ।
ਤੇ ਮਤਲਬ ਮੈਨੂੰ ਸਮਝ ਨਹੀਂ ਆਉਂਦੀ ਵੀ ਜਿੰਨੀ ਇਹ ਲੱਕੜ ਕੱਟਦੀ ਹੈ, ਇੰਨੇ ਦਰਖਤ ਲਗਾਏ ਕਿਉਂ ਨਹੀਂ ਜਾਂਦੇ?
ਸਹੀ ਗੱਲ ਹੈ।
ਕੈਮਰਾਮੈਨ ਜਲਦੀ ਫੋਕਸ ਕਰੋ। ਇੰਨੇ ਦਰਖਤ ਲਗਾਏ ਕਿਉਂ ਨਹੀਂ ਜਾਂਦੇ? ਲਗਾਉਣੇ ਚਾਹੀਦੇ ਆ।
ਬਿਲਕੁਲ। ਆ ਦੇਖੋ ਕਿੰਨੀ ਲੱਕੜ।
ਆਹ ਦੇਖੋ ਉਈ ਲੱਕੜ, ਆਹ ਦੇਖੋ,
ਹੂੰ ਦਿਖਾਤੇ
ਇਹ ਭਾਂਤ ਭਾਂਤ ਦੀ ਲੱਕੜ ਹੈ, ਮੋਟੀ ਲੱਕੜ, ਛੋਟੀ ਲੱਕੜ।
ਪਾਤ ਪਤਲੀ ਲੱਕੜ, ਵੱਡੀ ਲੱਕੜ।
ਹਾਂ,
ਕੀ ਬਣ ਰਿਹਾ ਇੱਧਰ?
ਹਾਂਜੀ, ਆਹ ਟੈਂਕੀ, ਵਾਟਰ ਟੈਂਕ, ਵਾਟਰ ਟੈਂਕ ਬਣ ਰਿਹਾ।
ਆਹ ਦੇਖ ਸਕਦੇ ਹੋ ਗਾਇਸ, ਇਹ ਕੇਦਾਰਨਾਥ ਮੰਦਿਰ ਹੈ ਜੀ ਪਟਿਆਲੇ ਦਾ। ਤੇ ਇਹਦੀ ਜਿਹੜੀ ਬਣਾਵਟ ਹੈ, ਇਹਦੀ ਜਿਹੜੀ ਬਣਾਵਟ ਹੈ ਬਿਲਕੁਲ ਹੂਬਹੂ ਇਹ ਉਹਦੇ ਵਰਗੀ ਬਣਾਈ ਗਈ ਹੈ। ਕੇਦਾਰਨਾਥ ਮੰਦਿਰ ਉੱਤਰਾਖੰਡ, ਜਿਹੜਾ ਮੇਨ ਅਸਲ ਕੇਦਾਰਨਾਥ ਮੰਦਿਰ ਆ, ਸੇਮ ਉਹਦੇ ਵਰਗੀ ਲੁੱਕ ਬਣਾਈ ਗਈ ਹੈ ਇਹਦੀ। ਇਹ ਵੀ ਬਹੁਤ ਪ੍ਰਾਚੀਨ ਮੰਦਿਰ ਹੈ, ਬਹੁਤ ਇੱਥੇ ਮੰਨਤਾ ਹੈ, ਲੋਕ ਬਹੁਤ ਆਉਂਦੇ ਆ ਇੱਥੇ। ਇਹ ਬਿਲਕੁਲ ਸਾਡੇ ਘਰ ਦੇ ਕੋਲ ਆ। ਐਕਚੁਅਲੀ ਸਾਡੇ ਘਰ ਦਾ ਲੈਂਡਮਾਰਕ ਹੀ ਹੈ ਜੀ ਸਾਡੇ ਐਡਰੈਸ ਦਾ। ਵੀ ਜਦੋਂ ਮੇਨ ਰੋਡ ਤੋਂ ਥੱਲੇ ਉਤਰਨਾ, ਸ਼ਿਵ ਸ਼ਿਵ ਜੀ ਮਹਾਰਾਜ ਦੀ ਮੂਰਤੀ ਕੋਲੋਂ ਥੱਲੇ ਉਤਰਨਾ।
ਇਹ ਹੈਗੇ ਨੇ ਜੀ ਸੂਟ ਮੰਮੀ ਦੇ। ਦੇਖੋ ਕਿੰਨਾ ਸੋਹਣਾ ਕਲਰ ਹੈ, ਥੋੜਾ ਕਲੋਜ਼ ਆ ਕੇ ਦਿਖਾਓ ਨਾ। ਆ ਦੇਖੋ ਜੀ, ਇਹ ਹੈਗੇ ਸ਼ਰਟ, ਇਹ ਹੈਗੀ ਆ ਬਾਟਮ, ਇਹ ਹੈਗਾ ਦੁਪੱਟਾ।
ਬਾਟਮ,
ਦੇਖੋ ਕਿੰਨਾ ਸੋਹਣਾ ਕਲਰ ਹੈ। ਇਸ ਤੋਂ ਵੀ ਸੋਹਣਾ ਕਲਰ ਮੈਨੂੰ ਇਹ ਲੱਗਿਆ। ਇਹ ਮੈਂ ਫਸਟ ਟਾਈਮ ਹੀ ਜਦੋਂ ਦੇਖਿਆ ਮੇਰਾ ਐ ਹੋ ਗਿਆ ਵੀ ਇਹ ਛੱਡਣ ਨਾ ਕਿਸੇ ਹਿਸਾਬ ਨਾਲ, ਹਨਾ। ਬਹੁਤ ਸੋਹਣਾ ਕਲਰ ਲੱਗਿਆ ਮੈਨੂੰ ਇਹ। ਹੁਣ ਇਹਦੇ ਨਾਲ ਦਾ ਹੀ ਇਦਾਂ ਦਾ ਹੀ ਗ੍ਰੀਨ ਦੁਪੱਟਾ ਹੋਵੇ, ਇਹਦੇ ਨਾਲ ਬਹੁਤ ਸੋਹਣਾ ਸੂਟ ਲੱਗੂਗਾ। ਇਹ ਹੈਗੇ ਨੇ ਜੀ ਮੰਮੀ ਦੇ ਸੂਟ। ਉਸ ਤੋਂ ਬਾਅਦ
ਇਹ ਵੀ ਤੁਸੀਂ ਦੱਸ ਸਕਦੇ ਹੋ ਵੀ ਕਿੱਥੋਂ ਲੈ ਕੇ ਆਏ ਹੋ, ਕਿਉਂਕਿ ਜੇ ਆਪਣੀ ਵੀਡੀਓ ਨਾਲ ਕਿਸੇ ਨੂੰ ਫਾਇਦਾ ਹੁੰਦਾ ਤੇ ਉਹ ਜ਼ਿਆਦਾ ਬੈਟਰ ਆ। ਇਹ ਪਟਿਆਲੇ ਹੈਗੇ ਜੀ, ਨਾਰਦਾਨਾ ਚੌਂਕ ਤੋਂ ਨਾਭਾ ਗੇਟ ਵਾਲੇ ਪਾਸੇ ਜਦੋਂ ਜਾਂਦੇ ਆ, ਉੱਥੇ ਕੁਬੇਰ ਵਾਲਿਆਂ ਦੀਆਂ ਤਿੰਨ ਦੁਕਾਨਾਂ ਨੇ।
ਕਿੱਥੋਂ ਲੈ ਕੇ ਆਏ ਆ?
ਉਹਨਾਂ ਕੋਲ ਕਾਟਨ ਹੀ ਕਾਟਨ ਆ।
ਬਹੁਤ ਸੂਟ ਨੇ, ਬਹੁਤ ਜ਼ਿਆਦਾ ਵੈਰਾਈਟੀ ਹੈ।
ਤਿੰਨ ਦੁਕਾਨਾਂ ਨੇ, ਅਲੱਗ-ਅਲੱਗ ਨੇ, ਪਰ ਤਿੰਨਾਂ ਨਾਮ ਕੁਬੇਰ ਫੈਬਰਿਕਸ,
ਹਾਂ, ਏਦਾਂ ਹੀ ਕੁਛ।
ਤਿੰਨਾਂ ਦਾ ਨਾਮ ਕੁਬੇਰ ਫੈਬਰਿਕਸ ਹੈ। ਤੇ ਮਤਲਬ ਤਿੰਨਾਂ ਕੋਲੇ ਬਹੁਤ ਵੈਰਾਈਟੀ ਆ, ਬਹੁਤ ਜ਼ਿਆਦਾ। ਮੋਸਟਲੀ ਉਹਨਾਂ ਕੋਲੇ ਮੈਂ ਅਸੀਂ ਦੇਖਿਆ ਐਨ ਆਰ ਆਈਜ਼ ਹੀ ਆਉਂਦੇ ਨੇ।
ਹੂੰ
ਤੇ ਜੇ ਪਟਿਆਲੇ ਰਹਿਣ ਵਾਲੇ ਲੋਕ ਜਾਂ ਜੇ ਕੋਈ ਬਾਹਰੋਂ ਪਟਿਆਲੇ ਆਉਂਦਾ ਤੇ ਇਸ ਚੀਜ਼ ਨੂੰ ਮਤਲਬ ਥੋੜਾ ਧਿਆਨ 'ਚ ਰੱਖ ਕੇ ਹਨਾ, ਵੀ ਜੇ ਕਾਟਨ ਦੇ ਸੂਟ ਵਗੈਰਾ ਲੈਣੇ ਆ ਤੇ ਉਹ ਕੁਬੇਰ ਵਾਲਿਆਂ ਦੇ ਜਾ ਸਕਦਾ।
ਇਹ ਲੈ ਕੇ ਆਏ ਆ ਜੀ ਅਸੀਂ
ਡਿਸਪੈਂਸਰ।
ਡਿਸਪੈਂਸਰ, ਕਿਉਂਕਿ ਉੱਥੇ ਜਿਹੜਾ ਰੱਖਿਆ ਹੋਇਆ ਨਾ ਉਹ ਥੋੜਾ ਜਿਹਾ ਹਲਕਾ ਹਨਾ, ਉਹ ਗਿਰ ਜਾਂਦਾ ਉਹਦੇ ਵਿੱਚ ਵਾਰ-ਵਾਰ, ਇਸ ਕਰਕੇ ਇਹ ਲੈ ਕੇ ਆਏ ਆਂਗੇ।
ਹਮ ਹਮ
ਦੇਖੋ ਕਿੰਨਾ ਸੋਹਣਾ। ਤੇ ਇੱਕ ਇਹ ਲੈ ਕੇ ਆਏ ਆ ਜੀ ਫੋਕ ਸੈੱਟ, ਜ਼ੈਨੋ ਵਾਸਤੇ ਫੋਕ ਸੈੱਟ ਲੈ ਕੇ ਆਏਾਂਗੇ, ਕਿਉਂਕਿ ਸਕੂਲ ਦੇ ਵਿੱਚ ਉਹ ਲੈ ਕੇ ਜਾਂਦੇ ਨੇ ਨਾ ਫਰੂਟ ਵਗੈਰਾ, ਤਾਂ ਫਿਰ ਤੰਗ ਹੁੰਦਾ ਇਹ ਹਨਾ, ਤਾਂ ਕਰਕੇ ਇੱਕ ਫੋਕ ਸੈੱਟ ਲੈ ਕੇ ਆਏ ਆ। ਇਹ ਲੈ ਕੇ ਆਏ ਆ ਜੀ ਅਸੀਂ
peg set.
Peg set,
ਯੇ
cold drink set ਲੈ ਕੇ ਆਏ ਆ ਇਹ ਦੇਖੋ,
ਬੇਸਿਕਲੀ ਇਹ ਗਲਾਸ ਨੇ, ਹੁਣ ਯੂਜ਼ ਕਰਨ ਵਾਲੇ ਤੇ ਡਿਪੈਂਡ ਕਰਦਾ, ਕੋਈ ਪੈਗ ਲਾਉਣ ਵਾਲਾ ਪੈਗ ਲਾਉਣ ਵਾਸਤੇ ਯੂਜ਼ ਕਰ ਲੂਗਾ।
ਕੋਲਡ ਡਰਿੰਕ ਲਈ ਵੀ
ਅਸੀਂ ਘਾਹ ਫੂਸ ਖਾਣ ਵਾਲੇ ਬੰਦੇ ਆ ਜੀ, ਅਸੀਂ ਫਿਰ ਇਹਦੇ ਵਿੱਚ ਕੋਲਡ ਡਰਿੰਕ ਵਗੈਰਾ ਪੀ ਲਾਂਗੇ।
ਪਾਣੀ ਨਹੀਂ, ਮਤਲਬ ਮੈਨੂੰ ਇਹਦੀ ਸ਼ੇਪ ਸੋਹਣੀ ਲੱਗੀ ਆ। ਦੇਖੋ ਥੱਲੋਂ ਗੋਲਾਈ ਦੇ ਵਿੱਚ ਹੈ ਇਹ, ਆ ਦੇਖੋ ਇਹਦੀ ਸ਼ੇਪ ਦੇਖੋ ਕਿੰਨੀ ਸੋਹਣੀ, ਹਾਂ ਹਨਾ।
ਘੜਾ ਟਾਈਪ।
ਇਹ ਜੀ ਤਾਂ ਲੈ ਕੇ ਆਏ ਅਸੀਂ ਕਿਉਂਕਿ ਆਪਣੇ ਕੋਲੇ ਹੈ ਤਾਂ ਗਏ ਸੀ, ਬਟ ਉਹ ਥੋੜਾ ਜਿਹਾ ਸਟਾਈਲ ਜਿਹਾ ਪੁਰਾਣਾ ਹੋ ਗਿਆ ਸੀ ਹਨਾ, ਤਾਂ ਕਰਕੇ ਅਸੀਂ ਹੋਰ ਲੈ ਕੇ ਆਏ।
ਹਮ
ਕਿਆ ਲੈ ਕੇ ਆਏ, ਹੋਰ ਕੀ ਲੈ ਕੇ ਆਏ? ਬੁੱਝੋ ਬੁੱਝੋ।
ਮੱਗ ਸੈਟ।
ਉਸਦਾ ਮੇਰੇ ਨਾਲ ਵੀ ਪੇਮੈਂਟ, ਜਿਹੜੇ ਬੰਦੇ ਨੇ ਪੇਮੈਂਟ ਕੀਤੀ ਹੋਵੇ ਉਹਨੂੰ ਤਾਂ ਪਤਾ ਹੀ ਲੱਗ ਜਾਂਦਾ ਵੀ ਕੀ ਹੈ ਇਹਦੇ ਵਿੱਚ। ਕੱਪ
ਇਹ ਟੀ ਮੱਗ ਜਾਂ ਕਾਫੀ ਮੱਗ ਲਾ ਲਓ, ਸਮਾਲ ਸਾਈਜ਼। ਗਰਮੀਆਂ ਦਾ ਟਾਈਮ ਹੈ ਐਕਚੁਅਲੀ, ਗਰਮੀਆਂ 'ਚ ਫਿਰ ਘੱਟ ਹੀ ਸਰਵ ਹੁੰਦੀ ਆ ਚਾਹ ਵਗੈਰਾ, ਕਾਫੀ ਵਗੈਰਾ ਘੱਟ ਹੀ ਸਰਵ ਹੁੰਦੀ ਆ।
ਵਾਈਟ ਕਲਰ ਇਹ ਵੀ ਹੈਗੇ ਸੀ ਵੈਸੇ ਤਾਂ ਮੱਗ, ਬਟ ਮੈਨੂੰ ਇੱਕ ਸਿੰਗਲ ਕਲਰ ਦੇ ਵਿੱਚ ਚਾਹੀਦੇ ਸੀ, ਵਾਈਟ ਕਲਰ ਦੇ ਵਿੱਚ,
ਹਾਂ, ਪਹਿਲਾਂ ਵਾਲੇ ਮਲਟੀ ਕਲਰਡ ਹੁੰਦੇ ਨੇ।
ਹਾਂ ਤਾਂ ਕਰਕੇ। ਤੇ ਬਸ ਜੀ ਇਹੀ ਸਮਾਨ ਸੀ। ਤੇ ਆਹ ਵਾਲਾ ਅਸੀਂ ਬੈਗ ਲੈ ਕੇ ਗਏ ਸੀ ਨੋਟਾਂ ਦਾ ਭਰ ਕੇ, ਹੁਣ ਇਹ ਖਾਲੀ ਕਰਕੇ ਆ ਗਏ ਅਸੀਂ।
ਸਾਡਾ ਵਾਲੀ
ਬਸ ਆਹ ਥੋੜੇ ਜਿਹੇ ਪੈਸੇ ਰਹਿ ਗਏ ਇਹਦੇ ਵਿੱਚ, ਇਹ ਵੀ ਅਸੀਂ ਸਾਰਾ ਲਾਇਆ।
ਆਡੀਅੰਸ ਨੂੰ ਵੀ ਪਤਾ ਵੀ ਕਿੰਨੇ ਕੁ ਦੀ ਚੀਜ਼, ਉਹ ਆਡੀਅੰਸ ਨੇ ਆਪਣੇ ਨਾਲੋਂ ਪਹਿਲਾਂ ਹਿਸਾਬ ਲਾ ਲੈਣਾ ਵੀ ਕਿੰਨੇ ਕੁ ਦਾ ਆਇਆ ਇਹ ਸਮਾਨ।
ਨਹੀਂ ਨਹੀਂ, ਫੇਰ ਵੀ ਕਾਫੀ ਜ਼ਿਆਦਾ ਆ ਗਿਆ ਹਨਾ।
ਹਾਂ
ਇੱਕ ਸਾਨੂੰ ਇਹ ਥੈਲਾ ਫ੍ਰੀ ਮਿਲਿਆ ਜੀ।
No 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 no, this cost twenty-five rupees.
free ਨਹੀਂ ਹੈਗਾ ਹੈ? ਅੱਜ ਫਿਰ ਤੁਸੀਂ ਕਿਉਂ ਲੈ ਕੇ ਆਉਂਦੇ ਹੋ? ਘਰੋਂ ਲੈ ਜਾਇਆ ਕਰੋ
ਫਿਰ ਕਾ ਕਾ ਕਾਹਦੇ ਚ ਪਾ ਕੇ ਲੈ ਕੇ ਆਈਏ ਬੇਟਾ ਫਿਰ ਉੱਥੇ ਜਦੋਂ ਹੁੰਦਾ ਨਹੀਂ ਕੁਝ ਪਾਉਣ ਨੂੰ।
ਤੁਸੀਂ। ਤੇ ਤੁਸੀਂ ਇਹ ਕਿੰਨੇ ਇਕੱਠੇ ਕਰ ਲਏ?
ਚਲੋ
ਦੋ ਹੋ ਗਏ ਵੈਸੇ ਆਪਣੇ ਕੋਲੇ, ਪਿਛਲੀ ਵਾਰ ਵੀ ਤੁਸੀਂ ਲੈ ਕੇ ਆਏ
ਹੂੰ ਕੋਈ ਗੱਲ ਨਹੀਂ, ਆਪਣੇ ਮੰਡੀ 'ਚ ਕੰਮ ਆਉਣਗੇ।
ਇੱਕ ਤਾਂ ਮੇਰੇ ਕੋਲੇ ਵਗ ਜੂ, ਇੱਕ ਤਾਂ ਹੁਣ ਮੇਰੇ ਕੋਲੇ ਵਗ ਜੂ।
ਹੈ। ਹਾਂ, ਤੁਸੀਂ ਲੈ ਜਾਓ ਇੱਕ।
ਕੱਲ ਨੂੰ ਸਮਾਨ ਦਾ ਲੈ ਜਾਂਦੇ ਪਾ ਕੇ ਸਾਰਾ ਪੈ ਜੂਗਾ।
ਚਲੋ ਠੀਕ ਹੈ ਜੀ, ਫਿਰ ਬਸ ਇੰਨਾ ਕੁ ਸਮਾਨ ਅਸੀਂ ਲੈ ਕੇ ਆਏ।
ਹੁਣ ਤੁਹਾਨੂੰ ਦਿਖਾਵਾਂਗੇ ਅਸੀਂ, ਹਾਂ ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਡਿਨਰ।
Bye bye.